ਅੱਜ ਅਸੀਂ ਸ਼ੌਂਕ ਨਾ ਮਨਾਉਨੇ ਆ ਜੀ ਪਿੰਡ ਪਿੰਡ ਦੇ ਵਿੱਚ ਕਮੇਟੀਆਂ ਬਣਾ ਲੀਆਂ ਜੀ ਤੀਆਂ ਮਨਾਉਣੀਆਂ ਮੇਰੀ ਉਹ ਭੈਣੋਂ ਤੀਆਂ ਕੀ ਐ ਕੋਈ ਤਿਹਾਰ ਨਹੀਂ ਤੀ ਮਾਲਵੇ ਇਲਾਕੇ ਦੀ ਭਾਸ਼ਾ ਜੇ ਤੀ ਉਧਰ ੀਆਂ ਨੂੰ ਕਹਿੰਦੇ ਆ ਇਹ ਧਿਆਨ ਨਾਲ ਸੁਣ ਲਿਓ ਜਿੰਨੇ ਬੈਠੇ ਹੋ ਜਿਹੜੇ ਕਹਿੰਦੇ ਨਾ ਜੀ ਸਾਡਾ ਸੱਭਿਆਚਾਰ ਹੈ ਇਹ ਤੀਆਂ ਜੀ ਉਦਨ ਸੱਭਿਆਚਾਰ ਮਨਾਉਨੇ ਹੋ ਨਹੀਂ ਸਾਡਾ ਸੱਭਿਆਚਾਰ ਨਹੀਂ ਗੁਲਾਮੀ ਦੀਆਂ ਨਿਸ਼ਾਨੀਆਂ ਦਾ ਪਿਸ਼ੋਕੜ ਪੜ ਕੇ ਵੇਖੋ ਜਦੋਂ ਮੁਗਲਾਂ ਦਾ ਰਾਜ ਸੀਨਾ ਮਗਲਾ ਨੇ ਸੌਣ ਮਹੀਨੇ ਨੂੰ ਜਿਹੜਾ ਐਤਵਾਰ ਆਉਂਦਾ ਸੀ ਉਸ ਦਿਨ ਪਿੰਡ ਦੀਆਂ ਜਿੰਨੀਆਂ ਕੁਵਾਰੀਆਂ ਕੁੜੀਆਂ ਜਾਂ ਜਿਹੜੀਆਂ ਪੇਕੇ ਆਈਆਂ ਹੁੰਦੀਆਂ ਸੀ 40 ਸਾਲ ਤੋਂ ਘੱਟ ਉਮਰ ਦੀਆਂ ਜਿੰਨੀਆਂ ਬੀਬੀਆਂ ਹੁੰਦੀਆਂ ਸੀ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਸੀ ਫਿਰ ਮਗਲ ਚੌਂਕੀ ਲਾ ਕੇ ਬੰਦੇ ਹੁੰਦੇ ਸੀ ਫਿਰ ਉੱਥੇ ਤੀਆਂ ਨੂੰ ਨੰਗੀਆਂ ਕਰਨਾ ਇਹ ਸਚਾਈ ਹੈ ਕੋਈ ਆਪਣੇ ਵੱਲੋਂ ਬਣਾਈਆਂ ਗੱਲਾਂ ਨਹੀਂ ਆ ਜਿਹੜੀਆਂ ਤੀਆਂ ਤੁਸੀਂ ਚਾਵਾਂ ਨਾਲ ਮਨਾਉਂਦੀਆਂ ਜੇ ਹਰ ਸਾਲ ਉਸ ਦਿਨ ਦੀ ਉਡੀਕ ਕਰਦੀਆਂ ਜੋ ਉਦੋਂ ਧੀਆਂ ਨੂੰ ਨੰਗੀਆਂ ਕੀਤਾ ਜਾਂਦਾ ਸੀ ਫਿਰ ਉਹਨਾਂ ਨੂੰ ਨੱਚਣ ਵਾਸਤੇ ਕਿਹਾ ਜਾਂਦਾ ਸੀ ਤੇ ਜਿਹੜੀ ਸਭ ਤੋਂ ਵੱਧ ਸੋਹਣੀ ਹੁੰਦੀ ਸੀ ਜਿਹਦੇ ਸੋਹਣਾ ਰੂਪ ਚੜਿਆ ਹੁੰਦਾ ਸੀ ਵੱਧ ਲੱਗ ਹਲਾਉਂਦੀ ਸੀ ਉਹਨੂੰ ਆਪਣੇ ਨਾਲ ਮੁੰਡਿਆਂ 'ਚ ਜਾਂਦੇ ਸੀ ਉਹਦੇ ਨਾਲ ਨਕਾਹ ਕਰਾਉਂਦੇ ਹੁੰਦੇ ਸੀ ਤੇ ਅੱਜ ਵੀ ਵੀਰ ਵੀ ਚਾਵਾਂ ਨਾਲ ਆਪਣੀ ਭੈਣ ਨੂੰ ਨੱਚਦੀ ਨੂੰ ਵੇਖਣ ਜਾਂਦੇ ਆ ਉੱਥੇ ਹੋਰ ਤਾਲ ਦੋਸਤ ਮਿੱਤਰ ਲੈ ਕੇ ਜਾਂਦੇ ਉਹਦੀਆਂ ਨਜ਼ਰਾਂ ਵੀ ਫਿਰ ਤੁਹਾਡੀ ਭੈਣ ਤੇ ਹੀ ਹੁੰਦੀਆਂ